Shehnaaz gill ਦੇ ਪਿਤਾ ਸੰਤੋਖ ਗਿੱਲ ਨੇ ਆਪਣੀ ਸਿਕਿਉਰਿਟੀ ਟੀਮ ਛੱਡਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਸੰਤੋਖ ਗਿੱਲ ਨੇ ਪੁਲਿਸ ਪ੍ਰਸ਼ਾਸਨ 'ਤੇ ਵੱਡੇ ਆਰੋਪ ਲਗਾਏ ਹਨ।
ਗਿਆਰਾਂ ਇੱਕ ਦੀ ਥ੍ਰੈਟ ਕਾਲ ਆਈ ਸੀ। ਉਹਦੇ ਵਿੱਚ ਕੀ ਸੀ ਕਿ ਮੈਂ ਬਾਰਾਂ ਤਰੀਕ ਨੂੰ ਜਾ ਕੇ ਐਸਐਸਪੀ ਅੰਮ੍ਰਿਤਸਰ ਦੇ ਹੱਥੀ ਨੂੰ ਦਰਖਾਸਤ ਦੇ ਕੇ ਆਇਆ ਸੀ। ਦੋ ਮਹੀਨੇ ਬੀਤਣ ਤੋਂ ਬਾਅਦ ਵੀ ਜਿਹੜਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਨਹੀਂ ਸੀ ਚਾਹੁੰਦਾ ਕਿ ਮੀਡੀਆ ਦੇ ਉੱਤੇ ਮੈਂ ਇਹ ਵੀਡੀਓ ਜਿਹੜੀ ਆ ਜਾਂ ਇਹ ਆਡੀਓ ਵਾਇਰਲ ਹੋਵੇ, ਇਸ ਲਈ ਮੈਂ ਦੋ ਮਹੀਨੇ ਪ੍ਰਸ਼ਾਸਨ ਦੀ ਵੇਟ ਕੀਤੀ, ਕਿਉਂਕਿ ਉਹਨਾਂ ਵੱਲੋਂ ਮੈਨੂੰ ਯਕੀਨ ਦਿਵਾਇਆ ਗਿਆ ਸੀ ਕਿ ਇਹ 'ਤੇ ਕੋਈ ਕਾਰਵਾਈ ਕਰਾਂਗੇ ਅਸੀਂ, ਕੋਈ ਨਾ ਕੋਈ ਗ੍ਰਿਫਤਾਰੀ ਕਰਕੇ ਇਹਦੀ ਜਿਹੜੀ ਆ ਬਣਦੀ ਕਾਰਵਾਈ ਐਫ ਆਈ ਆਰ ਦਰਜ ਲਾਂਚ ਕਰਾਂਗੇ। ਲੇਕਿਨ ਦੋ ਮਹੀਨੇ ਜਦੋਂ ਪੁਲਿਸ ਨੇ ਕੁਛ ਨਹੀਂ ਕੀਤਾ, ਪ੍ਰਸ਼ਾਸਨ ਨੇ, ਤੇ ਉਸ ਤੋਂ ਬਾਅਦ ਮਜਬੂਰਨ ਮੈਂ ਇੱਕ ਆਮ ਨਾਗਰਿਕ ਨਾਗਰਿਕ ਦੀ ਤਰ੍ਹਾਂ ਮੀਡੀਆ ਨੂੰ ਜਿਹੜੀ ਆ ਉਹ ਵੀਡੀਓ ਦਿੱਤੀ। ਉਹਦੇ 'ਚ ਕੀ ਸੀ ਕਿ ਜਦੋਂ ਅਸੀਂ ਵੀਡੀਓ ਰਿਕਾਰਡ ਕੀਤੀ, WhatsApp ਕਾਲ ਸੀ, ਅੱਧੀਆਂ ਗੱਲਾਂ ਰਿਕਾਰਡ ਹੋਈਆਂ, ਜਿੰਨੀਆਂ ਕੁ ਹੋਈਆਂ ਮੈਂ ਮੀਡੀਆ ਨੂੰ ਦੇ ਦਿੱਤੀ। ਉਸ ਤੋਂ ਬਾਅਦ ਇੱਕ ਪੁਲਿਸ ਦਾ ਬਿਆਨ ਆਉਂਦਾ ਕਿ ਇਹ ਵੀਡੀਓ ਫੇਕ ਆ, ਇਹ ਡਰਾਮਾ ਰਚਿਆ ਜਾ ਰਿਹਾ, ਇਹ 'ਤੇ ਯਕੀਨ ਨਾ ਕਰੋ। ਮੈਨੂੰ ਇਹ ਸਮਝ ਨਹੀਂ ਲੱਗਦੀ ਵੀ ਇਹ ਪੁਲਿਸ ਪ੍ਰਸ਼ਾਸਨ ਇੱਕ ਬੰਨਿਓ ਤੇ ਮੈਨੂੰ ਕਹਿ ਰਿਹਾ ਕਿ ਇਨਵੈਸਟੀਗੇਸ਼ਨ ਕਰ ਰਹੇ ਆ, ਇੱਕ ਬੰਨਿਓ ਇਹਨਾਂ ਨੇ ਸਰਟੀਫਿਕੇਟ ਵੀ ਦੇ ਦਿੱਤਾ ਕਿ ਇਹ ਫੇਕ ਆ। ਮੈਂ ਜਦੋਂ ਇਹ ਵੀਡੀਓ ਜਿਹੜੀ ਆ ਪੁਲਿਸ ਵਾਲੀ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਕੀ ਹੁੰਦਾ ਕਿ ਮੈਂ ਆਪਣਾ ਪੱਖ ਦਿੰਦਾ ਤੇ ਉਹਦੇ ਤੇ ਕੀ ਆ ਕਿ ਗਲਤ ਗਲਤ ਕਮੈਂਟ ਆਉਂਦੇ ਆ ਜੀ, ਇਹ ਸਿਕਿਉਰਿਟੀ ਲਈ ਸਾਰਾ ਕੁਝ ਕਰ ਰਿਹਾ, ਇਹ ਸ਼ਾਇਦ ਡਰਾਮੇ ਕਰ ਰਿਹਾ। ਲੇਕਿਨ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਆ। ਮੈਂ ਤੇ ਸਿਰਫ ਇੱਕ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਸੀ ਕਿ ਇਹਦੀ ਜਿਹੜੀ ਆ ਐਫ ਆਈ ਆਰ ਲਾਂਚ ਕਰੋ, ਜਿਹੜੀ ਕਿ ਹਾਲੇ ਤੱਕ ਵੀ ਨਹੀਂ ਹੋਈ।
ਸਿਕਿਉਰਿਟੀ ਛੱਡਣ ਦਾ ਕਾਰਨ ਕੀ ਹੈ?
ਸਿਕਿਉਰਿਟੀ ਛੱਡਣ ਦਾ ਮੇਰਾ ਕਾਰਨ ਹੈ ਕਿ ਮੈਂ ਨਾ ਕਮੈਂਟ ਪੜ੍ਹ ਰਿਹਾ ਸੀ ਵੀਡੀਓ ਦੇ ਉੱਤੇ ਜਿਹੜੀ ਮੀਡੀਆ 'ਚ ਵਾਇਰਲ ਹੋਈ ਕਿ ਇਹ ਸਿਕਿਉਰਿਟੀ ਲਈ ਡਰਾਮੇ ਕੀਤੇ ਜਾ ਰਹੇ ਆ। ਸਿਕਿਉਰਿਟੀ ਤੇ ਮੇਰੇ ਕੋਲ ਵੈਸੇ ਵੀ ਆਲਰਾਈਟ ਦੋ ਹਜ਼ਾਰ ਉੱਨੀ ਤੋਂ ਹੈਗੀ ਆ, ਸਿਕਿਉਰਿਟੀ ਤੇ ਮੈਂ ਮੰਗੀ ਕੋਈ ਨਹੀਂ। ਮੇਰਾ ਤੇ ਸਿਰਫ ਇੱਕੋ ਹੀ ਪ੍ਰਸ਼ਾਸਨ ਨਾਲ ਲੜਾਈ ਸੀ ਕਿ ਇਹ 'ਤੇ ਬਣਦੀ ਜਿਹੜੀ ਕਾਰਵਾਈ ਕਰੋ, ਐਫ ਆਈ ਆਰ ਦਰਜ ਕਰੋ, ਕੋਈ ਨਾ ਕੋਈ ਗ੍ਰਿਫਤਾਰੀ ਕਰੋ। ਉਹ ਨਹੀਂ ਹੋਈ। ਮੇਰਾ ਸਿਕਿਉਰਿਟੀ ਛੱਡਣ ਦਾ ਰੀਜ਼ਨ ਇਹ ਆ ਕਿ ਕਿਉਂਕਿ ਲੋਕੀ ਗਲਤ ਨਾ ਸੋਚਣ ਕਿ ਮੈਂ ਵਾਕਿਆ ਹੀ ਸਿਕਿਉਰਿਟੀ ਲਈ ਡਰਾਮਾ ਕਰ ਰਿਹਾ। ਇਸ ਲਈ ਮੈਂ ਜਿਹੜੀ ਕੱਲ੍ਹ ਗਿਆਰਾਂ ਵਜੇ ਜਿਹੜੀ ਆ ਕਿ ਮੈਂ ਸਿਕਿਉਰਿਟੀ ਜਿਹੜੀ ਆ ਵਾਪਸ ਕਰ ਦਿੱਤੀ ਸੀ।
ਹੁਣ ਕੀ ਸਿਚੁਏਸ਼ਨ?
ਹੁਣ ਸਿਚੁਏਸ਼ਨ ਇਹ ਆ ਕਿ ਪੁਲਿਸ ਵੱਲੋਂ ਉਹਨਾਂ ਨੂੰ ਆਰਡਰ ਦਿੱਤੇ ਗਏ ਆ ਸਿਕਿਉਰਿਟੀ ਨੂੰ ਕਿ ਤੁਸੀਂ ਇੱਥੋਂ ਨਹੀਂ ਜਾਣਾ, ਜਿਹੜੇ ਕਿ ਹੁਣ ਘਰ ਦੇ ਬਾਹਰ ਹੀ ਖਲੋਤੇ ਆ। ਮੈਂ ਕੱਲ੍ਹ ਜਾਣਾ ਸੀ ਕਿਤੇ, ਇਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ ਕਿ ਅਸੀਂ ਨਾਲ ਜਾਣਾ, ਤੇ ਮੈਂ ਫਿਰ ਕੈਂਸਲ ਹੀ ਕਰਤਾ ਸੀ ਪ੍ਰੋਗਰਾਮ। ਮੈਂ ਹੁਣ ਜਾਵਾਂਗਾ, ਜਿੱਥੇ ਵੀ ਜਾਵਾਂਗਾ ਇਕੱਲਾ ਜਾਵਾਂਗਾ, ਕਿਉਂਕਿ ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ। ਕਿਉਂਕਿ ਇਹ ਅਗਰ ਕੋਈ ਹੁੰਦਾ ਮੈਨੂੰ ਕੁਛ ਤੇ ਇਹਦਾ ਜਿਹੜਾ ਜ਼ਿੰਮੇਵਾਰ ਆ ਇਹ ਡੀਐਸਪੀ ਸਾਹਿਬ ਹੋਣਗੇ, ਜਾਂ ਤੇ ਇਸ ਗੱਲ ਦੀ ਮਾਫੀ ਮੰਗਣ।
ਸਿਕਿਉਰਿਟੀ ਤੁਹਾਡੇ ਕੋਲ ਹੁਣ ਵੀ ਮੌਜੂਦ ਹੈ?
ਸਿਕਿਉਰਿਟੀ ਬਿਲਕੁਲ ਜੀ ਮੌਜੂਦ ਆ, ਪਰ ਮੈਂ ਘਰ 'ਚ ਐਂਟਰੀ ਨਹੀਂ ਦੇਵਾਂਗਾ, ਬਾਹਰ ਹੀ ਆ।
ਪਰ ਮੈਂ ਇੱਕ ਗੱਲ ਦਾ ਸਪਸ਼ਟੀਕਰਨ ਚਾਹੁੰਦਾ ਕਿ ਜਿਹੜਾ ਡੀਐਸਪੀ ਸਾਹਿਬ ਨੇ ਗੱਲ ਕਹੀ ਆ ਕਿ ਮੈਂ ਸਿਕਿਉਰਿਟੀ ਦਾ ਜਿਹੜਾ ਦੁਰਵਰਤੋਂ ਕੀਤੀ ਆ, ਮੈਨੂੰ ਪਹਿਲਾਂ ਉਹ ਦੱਸਿਆ ਜਾਵੇ ਕਿ ਮੈਂ ਕਿਹੜੀ ਦੁਰਵਰਤੋਂ ਕੀਤੀ ਆ, ਜਾਂ ਮੈਂ ਕੋਈ ਗਲਤ ਕੰਮ ਕਰਦਾ। ਮੈਂ ਤੇ ਮੈਨੂੰ ਦੱਸਣ ਵੀ ਮੇਰਾ ਕੋਈ ਗਲਤ ਬਿਜ਼ਨਸ ਆ। ਮੈਂ ਬਿਲਕੁਲ ਸਹੀ ਬੰਦਾ ਵਾਂ, ਮੈਂ ਨਾ ਕੋਈ ਜ਼ਿੰਦਗੀ ਦੇ ਵਿੱਚ ਕੋਈ ਗਲਤ ਕੰਮ ਕੀਤਾ, ਮੈਂ ਆਪਣੀ ਇਮਾਨਦਾਰੀ ਨਾਲ ਮੈਂ ਜ਼ਿੰਦਗੀ ਜੀਣਾ ਵਾਂ। ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਡਿਪਟੀ ਸਾਹਿਬ ਨੂੰ ਕਿ ਤੁਸੀਂ ਜਿਹੜੀ ਇਹ ਗੱਲ ਕਹੀ ਆ ਸਿਕਿਉਰਿਟੀ ਦੀ ਦੁਰਵਰਤੋਂ ਕੀਤੀ, ਪਹਿਲਾਂ ਤਾਂ ਮੈਨੂੰ ਉਹ ਜਵਾਬ ਦਿਓ, ਫਿਰ ਤੁਸੀਂ ਮੈਨੂੰ ਜਵਾਬ ਦਿਓ ਵੀ ਕਿਹੜਾ ਡਰਾਮਾ ਰਚਿਆ ਮੈਂ। ਜੇ ਤੁਸੀਂ ਸਾਬਤ ਕਰ ਹੀ ਦਿੱਤਾ, ਸਰਟੀਫਿਕੇਟ ਦੇ ਹੀ ਦਿੱਤਾ ਕਿ ਇਹ ਜਿਹੜੀ ਆ ਵੀਡੀਓ ਜਾਂ ਕਾਲ ਫੇਕ ਆ, ਤੇ ਮੇਰੇ ਤੇ ਬਣਦੀ ਕਾਰਵਾਈ ਕਰੋ।
ਹੁਣ ਜਿਹੜਾ ਹੈਗਾ ਵਾ ਸਿਕਿਉਰਿਟੀ ਜੇ ਵਾਪਸ ਤੁਹਾਨੂੰ ਦਿੱਤੀ ਜਾਂਦੀ, ਲਓਗੇ ਨਹੀਂ ਲਓਗੇ?
ਨਹੀਂ, ਬਿਲਕੁਲ ਨਹੀਂ ਲਵਾਂਗਾ ਜੀ, ਮੈਂ ਬਿਲਕੁਲ ਨਹੀਂ ਲਵਾਂਗਾ। ਸਿਕਿਉਰਿਟੀ ਜਿਹੜੀ ਆ ਮੈਂ ਬਿਲਕੁਲ ਨਹੀਂ ਰੱਖਾਂਗਾ। ਜਾਂ ਤੇ ਮੈਨੂੰ ਪਹਿਲਾਂ ਡਿਪਟੀ ਸਾਹਿਬ ਇਹ ਕਲੀਅਰ ਕਰਨ ਕਿ ਮੈਂ ਕਿਹੜੀ ਸਿਕਿਉਰਿਟੀ ਦੀ ਦੁਰਵਰਤੋਂ ਕੀਤੀ ਆ ਤੇ ਇਹ ਜਿਹੜਾ ਵਾ ਮੈਂ ਕਿਹੜਾ ਡਰਾਮਾ ਰਚਿਆ। ਇੱਕ ਕਾਲ ਆਈ ਆ ਮੈਨੂੰ, WhatsApp ਕਾਲ ਆਈ ਆ, ਮੈਂ ਤੁਹਾਨੂੰ ਦੋ ਮਹੀਨੇ ਮੈਂ ਵੇਟ ਕੀਤੀ ਆ, ਮੈਂ ਤੇ ਆਪ ਨਹੀਂ ਸੀ ਚਾਹੁੰਦਾ ਮੀਡੀਆ ਨੂੰ ਦੇਣੀ। ਮਜ-
ਨਹੀਂ ਤੁਸੀਂ ਜਿਹੜਾ ਹੁਣ ਵੀ ਕੀ ਕਰੋਗੇ?
ਹੁਣ ਜਿੰਨੇ ਸੰਗਠਨ ਆ ਸਾਰੇ ਹੀ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਤੀਹ ਪੈਂਤੀ ਸੰਗਠਨ, ਉਹ ਅਸੀਂ ਹੁਣ ਸਾਰੇ ਇਕੱਠੇ ਹੋ ਕੇ ਮੀਟਿੰਗ ਕਰ ਰਹੇ ਆ। ਉਸ ਤੋਂ ਬਾਅਦ ਜਿਹੜਾ ਵੀ ਡਿਸੀਜਨ ਲਿਆ ਜਾਊਗਾ ਉਹ ਤੁਹਾਨੂੰ ਦੱਸ ਦਾਂਗਾ ਜੀ ਮੈਂ।
ਉਹ ਤੁਸੀਂ ਪਰਸੋਂ ਕਿਹਾ ਸੀਗਾ ਕਿ ਦੋ ਦਿਨ ਬਾਅਦ ਕਰਾਂਗੇ, ਅੱਜ ਵੀ
ਹਾਂ, ਸ਼ਾਇਦ ਸੋਲਾਂ ਤਰੀਕ ਨੂੰ ਮੀਟਿੰਗ ਅਸੀਂ ਰੱਖਾਂਗੇ ਜੀ, ਉਹਦੇ ਵਿੱਚ ਫਿਰ ਜੋ ਵੀ ਸਾਰੇ ਕੋਈ ਵੀ ਫੈਸਲਾ ਹੋਏਗਾ ਉਹ ਤੁਹਾਨੂੰ ਦੱਸਾਂਗਾ ਜੀ।
ਸਿਕਿਉਰਿਟੀ ਜਿਹੜੀ ਉਹਨਾਂ ਚਿਰ ਫਿਰ?
ਨਹੀਂ, ਬਿਲਕੁਲ ਨਹੀਂ ਜੀ, ਮੈਂ ਕਿਤੇ ਜਾਵਾਂਗਾ ਇਕੱਲਾ ਹੀ ਜਾਵਾਂਗਾ। ਸਿਕਿਉਰਿਟੀ ਜਾਏਗੀ ਆਪਣੀ ਗੱਡੀ 'ਚ ਵੱਖਰੇ ਚੱਲ ਜਾਣ, ਮੈਂ ਬਿਲਕੁਲ ਨਹੀਂ ਨਾਲ ਲੈ ਕੇ ਜਾਵਾਂਗਾ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹੈ ਰਜਿੰਦਰ ਕੁਮਾਰ।
ਕਿੱਥੇ ਤੈਨਾਤ ਹੋ ਤੁਸੀਂ ਇਸ ਸਮੇਂ?
ਅਸੀਂ ਬਿਆਸ ਸੰਤੋਖ ਸਿੰਘ ਗਿੱਲ ਦੇ ਘਰ ਜੀ।
ਐਜ਼ ਪਰ ਸਿਕਿਉਰਿਟੀ ਅਫਸਰ?
ਹਾਂਜੀ।
ਠੀਕ ਹੈ। ਅਹ ਜਿਹੜਾ ਉਹਨਾਂ ਵੱਲੋਂ ਕਿਹਾ ਗਿਆ ਕਿ ਸਿਕਿਉਰਿਟੀ ਜਿਹੜੀ ਹੈਗੀ ਮੈਂ ਵਾਪਸ ਕਰ ਦਿੱਤੀ ਹੈਗੀ, ਕਿੰਨੀ ਕੁ ਸੱਚਾਈ ਹੈਗੀ ਹੈ?
ਹੁਣ ਕੱਲ੍ਹ ਉਹਨਾਂ ਨੇ ਸਾਨੂੰ ਗਿਆਰਾਂ ਵਜੇ ਕਿਹਾ ਵੀ ਤੁਸੀਂ ਇੱਥੋਂ ਚੱਲ ਜਾਓ, ਵੀ ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ। ਤੇ ਇਹ ਗੱਡੀ 'ਚ ਬਹਿਣ ਲੱਗੇ ਤੇ ਅਸੀਂ ਵੀ ਨਾਲ ਬਹਿਣ ਲੱਗੇ, ਤੇ ਇਹ ਆਂਦੇ ਵੀ ਨਹੀਂ ਜਾਣਾ, ਵੀ ਮੈਂ ਨਹੀਂ ਤੁਹਾਨੂੰ ਖੜਨਾ ਨਾਲ। ਤੇ ਅਸੀਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਤੇ ਮੁੜ ਕੇ ਉਹ ਇੱਥੇ ਆਏ, ਉਹ ਸਾਨੂੰ ਕਹਿ ਕੇ ਗਏ ਵੀ ਤੁਸੀਂ ਇਹਨਾਂ ਦੀ ਗੱਲ ਨਹੀਂ ਮੰਨਣੀ, ਤੁਸੀਂ ਜੋ ਅਸੀਂ ਕਵਾਂਗੇ ਤੁਸੀਂ ਉਹ ਕੰਮ ਕਰਨਾ, ਤੁਸੀਂ ਜਾਣਾ ਨਹੀਂ ਆ, ਤੁਸੀਂ ਇੱਥੇ ਰਹਿਣਾ ਵਾ।
ਕਿੰਨੇ ਚਿਰ ਤੋਂ ਤੁਸੀਂ ਅਹ, ਕਿੰਨੇ ਸਮੇਂ ਤੋਂ ਜਿਹੜਾ ਸੁਰੱਖਿਆ ਦੇ ਵਿੱਚ ਹੋ ਇਹਨਾਂ ਦੇ ਨਾਲ?
ਮੈਨੂੰ ਡੇਢ ਸਾਲ ਹੋ ਚੱਲਿਆ ਜੀ ਇੱਥੇ।
ਤੇ ਹੁਣ ਉਹਨਾਂ ਦਾ ਕਹਿਣਾ ਹੈਗਾ ਕਿ ਮੈਨੂੰ ਲੋੜ ਨਹੀਂ ਹੈਗੀ ਸੁਰੱਖਿਆ ਦੀ, ਤੇ ਫਿਰ ਬਾਹਰ ਕਹਿੰਦੇ ਕਿ ਮੈਂ ਗੇਟ ਤੋਂ ਬਾਹਰ ਰੱਖਿਆ ਵਾ ਕਰਨਾ।
ਅਸੀਂ ਖਲੋਤੇ ਹਾਂ ਸਰ, ਜਦੋਂ ਸਾਡੇ ਅਫਸਰ ਹੁਕਮ ਕਰਨਗੇ ਸਾਨੂੰ ਤੇ ਅਸੀਂ ਵਾਪਸ ਚੱਲ ਜਾਂਗੇ, ਉਹਨਾਂ ਚਿਰ ਅਸੀਂ ਇੱਥੇ ਖਲੋਤੇ ਬੈਠੇ ਹਾਂ, ਬਾਹਰ ਖਲੋਤੇ ਹਾਂ ਜੀ ਇੱਥੇ।
ਉਹਨਾਂ ਚਿਰ ਸਰ ਬਾਹਰ ਹੀ ਰਹੋਗੇ ਜੀ? ਠੀਕ ਹੈ, ਤੁਸੀਂ ਕਹਿ ਸਕਦੇ ਆਪਣੀ ਡਿਊਟੀ ਤੁਸੀਂ ਪੂਰੀ ਕਰ ਰਹੇ ਹੋ।
ਹਾਂਜੀ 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 ਆਪਣੀ ਡਿਊਟੀ ਕਰਨ ਰਹੇ ਜੀ।
ਠੀਕ ਹੈ, ਉਹ ਉਹਨਾਂ ਦਾ ਵਾ ਕਿਤੇ ਉਹਨਾਂ ਨੇ ਜਾਣਾ ਆਉਣਾ ਕਿਤੇ।
ਉਹ ਅਸੀਂ ਉਹਨਾਂ ਨੂੰ ਜਾਣ ਦੇਣਾ, ਅਸੀਂ ਐਸ ਐਚ ਓ ਸਾਹਿਬ ਨੂੰ ਕਿਹਾ ਵਾ, ਐਸ ਐਚ ਓ ਸਾਹਿਬ ਨੇ ਸਵੇਰੇ ਸਾਨੂੰ ਬਰੀਫ ਕਰਕੇ ਗਏ ਆ ਵੀ ਇਹਨੂੰ ਜਾਣ ਨਹੀਂ ਦੇਣਾ ਕਦੇ ਵੀ, ਤੇ ਤੁਸੀਂ ਇਹਦੇ ਨਾਲ ਹੀ ਰਹਿਣਾ ਵਾ, ਜਿੱਥੇ ਵੀ ਜਾਣ ਤੁਸੀਂ ਆਪੇ ਉਹਨਾਂ ਦੇ ਨਾਲ ਰਹਿਣਾ।
ਉਹ ਤਾਂ ਕਹਿੰਦੇ ਕਿ ਆਪਣੀ ਗੱਡੀ ਲੈ ਕੇ ਆ ਜਾਓ, ਫਿਰ ਹੁਣ ਕਿੱਦਾਂ ਸੁਰੱਖਿਆ ਦਿਓ?
ਅਸੀਂ ਸਰ ਉਹਨਾਂ ਚਿਰ ਇਹਨਾਂ ਨੂੰ ਇੱਥੋਂ ਨਹੀਂ ਨਿਕਲਣ ਦੇਣਾ ਜਿੰਨਾ ਚਿਰ ਸਾਡੇ ਅਫਸਰ ਨਾ ਆਉਣਗੇ ਜੀ। ਅਸੀਂ ਉਹਨਾਂ ਨੂੰ ਇੱਥੇ ਰੱਖਾਂਗੇ, ਉਹਨਾਂ ਚਿਰ ਨੂੰ ਐਸਐਚਓ ਸਾਹਿਬ ਨੂੰ ਫੋਨ ਕਰਾਂਗੇ, ਆਪੇ ਆਣ ਕੇ ਦੱਸਣਗੇ ਕੀ ਗੱਲ ਹੈ ਕੀ ਨਹੀਂ।
ਜੇ ਜੇ ਨਾਲ ਖੜਨਗੇ ਤਾਂ ਤੁਸੀਂ ਜਾਓਗੇ, ਅਦਰਵਾਈਜ਼ ਫੇਰ ਜਾ ਸਕਦੇ।
ਹਾਂਜੀ, ਫੇਰ ਜਾ ਸਕਦੇ।
ਉਹਨਾਂ ਚਿਰ ਤੁਸੀਂ ਬਾਹਰ ਹੀ ਹੋ ਸਰ?
ਅਸੀਂ ਖਲੋਤੇ ਹਾਂ ਸਰ, ਗੇਟ ਗਾੜੀ ਖਲੋਤੇ ਹਾਂ ਜੀ।
ਠੀਕ।